ਏ ਪ੍ਰਾਣਨਾਥ ਗੁਰ ਕਿਰਪਾ ਨਿਧਾਨ ਜਗ ਸੰਸਾਰ ਤਾਪ ਹਰਣ ਦਯਾਲ ਮਾਇਆ ਨਾਮ ਜਪੋ
ਵਧੀਆ ਲੱਗਿਆ ਜੀ। ਮਾਘੀ ਦਾ ਦਿਨ ਆ, ਬਹੁਤ ਵਧੀਆ ਦਰਸ਼ਨ ਹੋਏ ਆ ਸਾਡੇ, ਬਹੁਤ ਵਧੀਆ ਮੱਥਾ ਟੇਕਿਆ ਸੀ, ਬੜਾ ਮਨ ਨੂੰ ਸ਼ਾਂਤੀ ਆਈ ਹੈ ਜੀ। ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਇਸ ਦਿਨ ਤੋਂ।
ਸੀ ਅੱਜ ਜਿੱਦਾਂ ਕਿ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਮਾਘ ਦਾ ਮਹੀਨਾ ਅੱਜ ਤੋਂ ਸ਼ੁਰੂ ਹੋਇਆ ਹੈ ਤੇ ਜਿੱਦਾਂ ਕਿ ਸਾਡੇ ਇਤਿਹਾਸ ਵਿੱਚ ਕਹਿੰਦੇ ਨੇ ਕਿ ਅੱਜ ਦੇ ਦਿਨ ਇਸ਼ਨਾਨ ਜ਼ਰੂਰ ਕਰਨਾ ਚਾਹੀਦਾ ਕਿਸੇ ਪਵਿੱਤਰ ਜਗ੍ਹਾ ਦਾ, ਤੇ ਅਸੀਂ ਅੱਜ ਇੱਥੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਤੇ ਇਸ਼ਨਾਨ ਕਰਨ ਆਏ ਹਾਂ।
ਮਾਘੀ ਦੇ ਦਿਹਾੜੇ ਤੇ ਸ਼ੁਭ ਅਵਸਰ ਤੇ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ ਨਤਮਸਤਕ ਹੋਣ ਲਈ ਅਸੀਂ ਆਏ ਹਾਂ ਤੇ ਬਹੁਤ ਜ਼ਿਆਦਾ ਮਤਲਬ ਕਿ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਤੇ ਬੇਟੇ ਬੜੇ ਭਾਗੇ ਮਤਲਬ ਕਿ ਆਪਣੇ ਆਪ ਨੂੰ ਸਮਝ ਰਹੇ ਹਾਂ ਜੀ, ਜਿਹੜੇ ਇੱਥੇ ਦਰਸ਼ਨ ਕੀਤੇ ਗੁਰੂ ਨਾਨਕ ਗੁਰੂ ਰਾਮਦਾਸ ਜੀ ਦੇ, ਤੇ ਅਸੀਂ ਬਹੁਤ ਮਤਲਬ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ।
ਕੀ ਅਰਦਾਸ ਬੇਨਤੀ ਕਰਤੀ ਇੱਥੇ ਆਏ ਜੀ?
ਅਰਦਾਸ ਮਹਾਰਾਜ ਪਰਮਾਤਮਾ ਸਭ ਦਾ ਭਲਾ ਕਰੇ ਜੀ। ਨਵਾਂ ਸਾਲ ਹਰ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਖੇੜਿਆਂ ਵਾਸਤੇ ਮਤਲਬ ਕਿ ਰਵੇ, ਮਤਲਬ ਕਿ ਹਰ ਪਰਿਵਾਰ ਵਿੱਚ ਖੁਸ਼ੀ ਅਤੇ ਤੰਦਰੁਸਤੀ ਬਖਸ਼ੇ ਪਰਮਾਤਮਾ।
ਨਾ ਤੂੰ ਇੱਥੋਂ ਦੀ ਉੱਤਰ, ਇੱਥੇ ਦੀ ਇਹਨੂੰ ਫੜ ਕੇ ਉੱਤਰ। ਆ ਵੀ ਉੱਤਰਦਾ ਮੈਂ ਉਧਰਲੇ ਪਾਸੇ ਨੂੰ। ਚੱਲ।
ਤੇ ਉਹਦਾ ਮੂੰਹ ਚ
ਪਿੱਛੇ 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 ਪਿੱਛੇ।
ਦਾ 40 ਮੁਕਤਿਆਂ ਦੀ ਯਾਦ ਵਿੱਚ ਅਸੀਂ ਮਨਾ ਰਹੇ ਹਾਂ ਇਹ ਆਪਣਾ ਦਰਬਾਰ ਸਾਹਿਬ ਤੇ ਆਪਣਾ ਮੁਕਤਸਰ ਸਾਹਿਬ। 40 ਮੁਕਤਿਆਂ ਦੀ ਯਾਦ ਵਿੱਚ ਟੁੱਟੀ ਗੰਢੀ ਸੀ, ਉਸ ਦੇ ਸਬੰਧ ਵਿੱਚ ਅੱਜ ਮਾਘੀ ਦਾ ਜਿਹੜਾ ਤਿਉਹਾਰ ਆ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਬਹੁਤ ਹੀ ਮਹੱਤਵਪੂਰਨ ਇਹ ਤਿਉਹਾਰ ਆ ਜੀ ਸਾਡੇ ਸਿੱਖ ਕੌਮ ਦੇ ਵਿੱਚ ਜੀ।
ਇਸ਼ਨਾਨ ਵੀ ਜ਼ਰੂਰੀ ਹੈ ਜੀ ਅੱਜ।
ਹਾਂਜੀ, ਬਹੁਤ ਜ਼ਰੂਰੀ ਹੈ ਇਸ਼ਨਾਨ ਤੇ ਚਲੋ ਵੈਸੇ ਹੀ ਆਪਣੀ ਸਿਹਤ ਵਾਸਤੇ ਜ਼ਰੂਰੀ ਆ, ਉਹ ਤੇ ਆਪਣੀ ਸਿਹਤ ਦੇ ਨਾਲ ਰਿਲੇਟਡ ਆ ਤੇ ਬਾਕੀ ਜ਼ਰੂਰੀ ਆ ਜੀ। ਗੁਰੂ ਘਰ ਆਉਣਾ ਵਾ, ਆਪਣਾ ਤਨ ਮਨ ਸਾਰਾ ਸਵਾਰ ਕੇ ਆਉਣਾ ਚਾਹੀਦਾ। ਇਹ ਤੇ ਬਹੁਤ ਵੱਡੀ ਗੱਲ ਆ ਜੀ, ਛੋਟੀ ਗੱਲ ਨਹੀਂ।
ਕੀ ਅਰਦਾਸ ਕੀਤੀ ਜੀ?
ਅਰਦਾਸ ਇਹੋ ਕੀਤੀ ਆ ਕਿ ਸਾਰੀ ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ ਸਾਰਿਆਂ ਨੂੰ, ਸਾਨੂੰ ਵੀ ਬਖਸ਼ੇ, ਉਹਦੇ ਸਾਡੇ ਮਤਲਬ ਸਾਰਿਆਂ ਦੇ ਪੈਰਾਂ ਪਿੱਛੇ ਸਾਰੇ ਹੀ ਪੰਜਾਬ ਨੂੰ ਬਖਸ਼ੇ ਜੀ। ਮੇਨ ਕੰਮ ਹੈ ਜੀ ਜਿਹੜਾ।